ਜ਼ਮੀਨੀ ਜਾਇਦਾਦ ਨੂੰ ਲੈ ਕੇ ਪਿੰਡ ਮੁਕਾਰੋ ਦੇ ਰਹਿਣ ਵਾਲੇ Punjabi ਗਾਇਕ ਸਤਵਿੰਦਰ ਬੁੱਗਾ ਅਤੇ ਉਸ ਦੇ ਸਕੇ ਭਰਾ ਦਵਿੰਦਰ ਸਿੰਘ ਭੋਲਾ ਦਰਮਿਆਨ ਚੱਲ ਰਹੇ ਵਿਵਾਦ ਦੌਰਾਨ ਗਾਇਕ ਦੀ ਭਰਜਾਈ ਦੇ ਭੇਦਭਰੇ ਹਾਲਾਤਾਂ 'ਚ ਮੌਤ ਹੋ ਗਈ। ਦਵਿੰਦਰ ਭੋਲਾ ਨੇ ਆਪਣੀ ਪਤਨੀ ਦੀ ਮੌਤ ਲਈ satwinder bugga ਨੂੰ ਜ਼ਿੰਮੇਵਾਰ ਠਹਿਰਾਇਆ। ਦੂਜੇ ਪਾਸੇ satwinder bugga ਨੇ ਦਵਿੰਦਰ ਭੋਲਾ ਅਤੇ ਦੂਜਾ ਭਰਾ ਮਨਮੋਹਨ ਸਿੰਘ ਮਕਾਰੋਂਪੁਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਸ਼ਹਿਰੀ ਪ੍ਰਧਾਨ ਹੈ, ਉਸ ਵੱਲੋਂ ਬੁੱਗੇ ਉੱਪਰ ਗੱਡੀ ਚੜਾਉਣ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਇਸ ਬਾਬਤ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਹੈ। satwinder bugga ਦਾ ਕਹਿਣਾ ਹੈ ਕਿ ਬੇਸ਼ੱਕ ਉਸ ਦਾ ਆਪਣੇ ਭਰਾ ਨਾਲ ਜ਼ਮੀਨੀ ਝਗੜਾ ਚੱਲ ਰਿਹਾ ਹੈ, ਪਰ ਉਸ ਨੇ ਆਪਣੀ ਭਰਜਾਈ ਨੂੰ ਧੱਕਾ ਨਹੀਂ ਮਾਰਿਆ, ਜਿਸ ਤੋਂ ਬਾਅਦ ਉਹ ਗਿਰ ਗਈ। ਉਸ ਨੇ ਕਿਹਾ ਕਿ ਉਸ ਉੱਤੇ ਝੂਠੇ ਦੋਸ਼ ਲਗਾਏ ਜਾ ਰਹੇ ਨੇ। ਇਸ ਮੌਕੇ ਤੇ ਡੀਐਸਪੀ ਬਸੀ ਪਠਾਣਾ ਮੋਹਿਤ ਸਿੰਗਲਾ ਨੇ ਦੱਸਿਆ ਕਿ ਜਾਇਦਾਦ ਨੂੰ ਲੈ ਕੇ ਗਾਇਕ satwinder bugga ਤੇ ਉਸਦੇ ਭਰਾ ਦਵਿੰਦਰ ਭੋਲਾ ਦਰਮਿਆਨ ਝਗੜਾ ਚੱਲ ਰਿਹਾ ਸੀ। ਬੀਤੇ ਕੱਲ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੋਵੇਂ ਭਰਾ ਖੇਤ ਵਿੱਚ ਝਗੜ ਰਹੇ ਹਨ। ਜਦੋਂ ਪੁਲਿਸ ਪਾਰਟੀ ਪਿੰਡ ਵਿੱਚ ਪਹੁੰਚੀ ਤਾਂ ਮੌਕੇ ਤੇ ਦਵਿੰਦਰ ਸਿੰਘ ਭੋਲਾ ਦੀ ਪਤਨੀ ਅਮਰਜੀਤ ਕੌਰ ਦੀ ਹਾਲਾਤ ਖਰਾਬ ਸੀ, ਜਿਸ ਨੂੰ ਪਹਿਲਾਂ ਖੇੜਾ ਦੇ ਹਸਪਤਾਲ ਵਿੱਚ ਅਤੇ ਫਿਰ ਬਾਅਦ ਵਿੱਚ ਫਤਿਹਗੜ੍ਹ ਸਾਹਿਬ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਚੰਡੀਗੜ੍ਹ ਲਿਜਾਂਦੇ ਸਮੇਂ ਰਸਤੇ ਵਿੱਚ ਹੀ ਅਮਰਜੀਤ ਕੌਰ ਦੀ ਮੌਤ ਹੋ ਗਈ, ਜਿਸ ਦੀ ਪੋਸਟਮਾਰਟਮ ਰਿਪੋਰਟ ਤੇ ਇੰਤਜ਼ਾਰ ਕੀਤਾ ਜਾ ਰਿਹਾ ਅਤੇ ਬਣਦੀ ਕਾਰਵਾਈ ਅਮਲ ਵਿੱਚ ਜ਼ਰੂਰ ਲਿਆਂਦੀ ਜਾਏਗੀ।
ਕੱਲ ਮੈਂ ਆਪਣੇ ਖੇਤ ਦੇ ਵਿੱਚ ਦੇਖਣ ਵਾਸਤੇ ਗਿਆ ਹੈ ਕਿ ਕਿਹੜੇ ਪਾਸੇ ਕਿੰਨਾ ਖਾਦ ਪੈਣਾ ਹੈ, ਕਿੰਨੀ ਦਵਾਈ ਪੈਣੀ ਹੈ, ਬਾਕੀ ਕੀ ਕਰਨਾ ਚਾਹੀਦਾ ਹੈ। ਇਹ ਸਾਡੇ ਪਿੱਛੇ ਪਿੱਛੇ ਸਾਡੀ ਵੀਡੀਓ ਬਣਾਉਂਦਾ ਆਈ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਅੱਗੇ ਚਲੇ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਸਾਡੇ ਨੇੜੇ ਆ ਗਿਆ। ਅਸੀਂ ਹੋਰ ਦੂਰ ਚਲੇ ਗਏ, ਫੇਰ ਸਾਡੇ ਨੇੜੇ ਆ ਗਿਆ। ਸਾਨੂੰ ਉਕਸਾਉਂਦਾ ਸੀ। ਉਹ ਤੋਂ ਬਾਅਦ ਅਸੀਂ ਮੋਟਰ ਤੇ ਆ ਗਏ। ਮੋਟਰ ਤੇ ਆ ਕੇ ਇਹ ਫੇਰ ਸਾਨੂੰ ਤੰਗ ਪਰੇਸ਼ਾਨ ਕਰਨ ਲੱਗੇ। ਮੈਂ ਪੁਲਿਸ ਨੂੰ ਕਾਲ ਕੀਤੀ ਵੀ ਇਹ ਤੰਗ ਪਰੇਸ਼ਾਨ ਕਰਦੇ ਨੇ। ਇਹਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨਮੋਹਨ ਸਿੰਘ ਮਕਾਰੋਂਪੁਰ, ਜਿਹੜਾ ਮੇਰਾ ਵੱਡਾ ਭਰਾ ਹੈ, ਉਹਨੂੰ ਫੋਨ ਕਰਕੇ ਇਹਨੇ ਬੁਲਾ ਲਿਆ ਦਵਿੰਦਰ ਸਿੰਘ ਨੇ। ਉਹਨੇ ਆ ਕੇ ਕਾਰ ਸਿੱਧੀ ਮੇਰੇ ਉੱਪਰ ਚੜ੍ਹਾਤੀ। ਉੱਥੇ ਗਵਾਹ ਸੀਗੇ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ। ਮੈਂ ਬੋਨਟ ਦੇ ਉੱਪਰ ਬੁੜਕ ਕੇ ਡਿੱਗ ਗਿਆ ਤੇ ਸ਼ੀਸ਼ੇ ਨਾਲ ਜਾ ਵੱਜਿਆ। ਜਿਉਂ ਹੀ ਮੈਂ ਥੱਲੇ ਡਿੱਗਿਆ ਤੇ ਦਵਿੰਦਰ ਸਿੰਘ ਉਹਨੂੰ ਸਿੱਧਾ, ਜਦੋਂ ਗੱਡੀ ਲੈ ਕੇ ਆ ਰਿਹਾ ਸੀ ਤਾਂ ਦਵਿੰਦਰ ਸਿੰਘ ਸਿੱਧਾ ਇਹਨੂੰ ਕਹਿ ਰਿਹਾ ਸੀ ਵੀ ਚੜ੍ਹਾ ਦੇ ਉੱਪਰ ਗੱਡੀ, ਇਹਨੂੰ ਅੱਜ ਹੀ ਮਾਰ ਕੇ ਛੱਡਣਾ ਹੈ। ਤੇ ਮੈਂ ਜਦੋਂ ਥੱਲੇ ਗਿਰਿਆ, ਇਹਨੇ ਦੋਨੇ ਜਣਿਆਂ ਨੇ ਮੇਰੀ ਮਾਰਕੁੱਟ ਸ਼ੁਰੂ ਕਰ ਦਿੱਤੀ। ਉੱਥੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਛੁਡਾਇਆ ਤੇ ਉਹ ਤੋਂ ਬਾਅਦ ਪੁਲਿਸ ਆ ਗਈ। ਪੁਲਿਸ ਪੁੱਛਦੀ ਵੀ ਅਸੀਂ ਜਿਹੜਾ ਹੈਗਾ ਕੀ ਮਾਮਲਾ ਹੈ ਜਿਹੜਾ ਤੁਹਾਡਾ ਹੈਗਾ। ਮੈਂ ਜਿਹੜੀ ਪੁਲਿਸ ਪਾਰਟੀ ਆਈ, SHO ਸਾਹਿਬ, ਉਹਨਾਂ ਦੇ ਨਾਲ 8-10 ਬੰਦੇ ਜਿਹੜੇ ਸੀਗੇ, ਮੈਂ ਉਹਨਾਂ ਨੂੰ ਦੱਸਣ ਲੱਗ ਗਿਆ ਕਿ ਆਹ ਜਿਹੜਾ ਟਰਾਂਸਫਾਰਮਰ ਹੈ, ਇਹ ਜਦੋਂ ਅਸੀਂ ਜ਼ਮੀਨ ਖਰੀਦੀ, ਇਹ ਸਰਵਣ ਸਿੰਘ ਦੇ ਨਾਂ ਦਾ ਹੈ, ਜਿਹੜਾ ਕਿ ਇਹ ਲੱਗਿਆ ਹੋਇਆ ਸੀਗਾ। ਜਿਨ੍ਹਾਂ ਜਿਨ੍ਹਾਂ ਦੇ ਨਾਮ ਜ਼ਮੀਨ ਲੱਗੀ ਹੈ, ਉਸ ਟਰਾਂਸਫਾਰਮ ਦੇ ਵਿੱਚ ਉਹਨਾਂ ਉਹਨਾਂ ਦਾ ਹਿੱਸਾ ਹੈਗਾ। ਉਸ ਟਰਾਂਸਫਾਰਮ ਦੇ ਵਿੱਚ ਮੇਰਾ ਹਿੱਸਾ, ਉਹਦੇ ਨਾਲ ਹੀ ਟਰਾਂਸਫਾਰਮਰ ਇੱਕ ਮਨਮੋਹਨ ਸਿੰਘ ਨੇ ਲਵਾ ਲਿਆ ਤੇ ਇਹਨਾਂ ਨੇ ਉਸ ਟਰਾਂਸਫਾਰਮਰ ਦੇ ਆਲੇ ਦੁਆਲੇ ਆਪਣੀ ਕਿਆਰੀ ਬਣਾ ਲਈ। ਯਾਨੀ ਉਸ ਟਰਾਂਸਫਾਰਮਰ ਦੇ ਵਿੱਚ ਮੇਰਾ ਜਿਹੜਾ ਹਿੱਸਾ ਹੈ ਤੇ ਬਾਵਜੂਦ ਇਸ ਦੇ ਮੈਂ ਉੱਥੇ ਕੋਈ ਦਖਲ ਨਹੀਂ ਦਿੰਦਾ। ਤੇ ਤੀਸਰਾ ਟਰਾਂਸਫਾਰਮਰ ਜਿਹੜਾ ਤੀਸਰਾ ਕਨੈਕਸ਼ਨ ਬਿਜਲੀ ਦਾ, ਉਹ ਮੈਂ ਆਪਣਾ ਅੱਡ ਲਵਾਇਆ, ਜਿੱਥੇ ਮੇਰਾ ਬੋਰ ਹੋਇਆ ਹੋਇਆ, ਜਿੱਥੇ ਮੇਰਾ ਚਬੱਚਾ ਹੈ, ਜਿੱਥੇ ਮੇਰਾ ਟਰਾਂਸਫਾਰਮਰ ਹੈ। ਉੱਥੇ ਆ ਕੇ ਇਹ ਦੋਨੇ ਜਣੇ ਉੱਥੇ ਦਖਲਅੰਦਾਜ਼ੀ ਕਰਦੇ ਨੇ। ਮੇਰੀਆਂ ਸਬਜ਼ੀਆਂ 6-7 ਵਾਰ ਇਹਨਾਂ ਨੇ ਮੇਰੀਆਂ ਸਬਜ਼ੀਆਂ ਪੱਟਤੀਆਂ ਤੇ ਜਦ ਕਿ ਇਹਨਾਂ ਨੂੰ ਇਸ ਤਰ੍ਹਾਂ ਕਰਨ ਦਾ ਉੱਥੇ ਕੋਈ ਅਧਿਕਾਰ ਨਹੀਂ ਹੈ। ਦਵਿੰਦਰ ਸਿੰਘ ਦੇ ਨਾਂ ਦਾ ਉੱਥੇ ਕੋਈ ਵੀ ਟਰਾਂਸਫਾਰਮਰ ਨਹੀਂ ਹੈ। ਬਾਵਜੂਦ ਇਸ ਦੇ ਆ ਕੇ ਇਹ ਫੇਰ ਦਖਲਅੰਦਾਜ਼ੀ ਕਰਦੇ ਨੇ।
ਤੇ ਬਾਈ ਜੀ, ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਵਾਇਰਲ ਹੋ ਰਹੀ ਆ ਵੀ ਤੁਸੀਂ ਸੋਟੀ ਡੰਡੇ ਜਾਂ ਮਾਰਦੇ ਆ, ਉਹ ਕਿਆ ਸੀਗਾ ਮਾਮਲਾ?
ਤੇ ਉਹ ਤੋਂ ਜਦੋਂ ਇਹ ਫੇਸਬੁੱਕ ਤੇ ਲਾਈਵ ਹੋ ਕੇ ਜਦੋਂ 10 ਵਾਰੀ ਇਹ ਬੰਦਾ ਫੇਸਬੁੱਕ ਤੇ ਮੈਨੂੰ ਐਕਸਪੋਜ਼ ਕਰ ਰਿਹਾ, ਜਿੱਥੇ ਮੈਂ ਜਾਂਦਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ, ਜਿੱਥੇ ਮੈਂ ਜਾਂਦਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ। ਮੈਂ ਸਿਵਲ ਕੱਪੜਿਆਂ 'ਚ ਹਾਂ, ਮੈਂ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ। ਮੈਂ ਟਰੈਕਟਰ ਨਾਲ ਆਪਣੇ ਖੇਤਾਂ 'ਚ ਕੰਮ ਕਰ ਰਿਹਾ, ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ। ਮੈਂ ਆਪਣੇ ਕਿਸੇ ਪਰਿਵਾਰ ਨਾਲ ਗਿਆ ਹੋਇਆ, ਮੇਰੀ ਉੱਥੇ ਵੀਡੀਓ ਬਣਾਉਣ ਲੱਗ ਜਾਂਦਾ। ਮੇਰਾ ਬੇਟਾ ਆਇਆ, ਉਹਨੂੰ ਮੈਂ ਕਿਹਾ ਬੀਜ ਲੈ ਆ, ਇਹ ਮੇਰੇ ਬੇਟੇ ਦੀ, ਮੈਂ ਉਹ ਬੀਜ ਗੱਡੀ 'ਚ ਰੱਖਣ ਲੱਗਿਆ ਕਿ ਉਹਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਪਾਤੀ। ਤੇ ਜਦੋਂ ਬੰਦਾ 10 ਵਾਰੀ ਕੋਈ ਇਸ ਤਰੀਕੇ ਨਾਲ ਗਲਤ ਬੰਦੇ ਨੂੰ ਐਕਸਪੋਜ਼ ਕਰਦਾ ਹੈ, ਫਿਰ ਇੱਕ ਵਾਰੀ ਤਾਂ ਬੰਦਾ ਆਪਣੇ ਤਰੀਕੇ ਨਾਲ ਉਸ ਗੱਲ ਦਾ ਜਵਾਬ ਦਿੰਦਾ, ਨਹੀਂ ਤਾਂ ਲੋਕ ਇਹ ਕਹਿਣਗੇ ਵੀ ਹਾਂ, ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ, ਇਸ ਬੰਦੇ ਦੀ ਕੋਈ ਨਾ ਕੋਈ ਗਲਤੀ ਹੈ, ਜੇ ਤੁਸੀਂ ਜਵਾਬ ਨਹੀਂ ਦਿੰਦੇ। ਮੈਂ ਬਹੁਤ ਸਾਰੇ ਜਿਹੜੇ ਹੈਗੇ ਨਿਊਜ਼ ਚੈਨਲਾਂ ਦੇ ਉੱਤੇ ਆਪਣੀ ਗੱਲਬਾਤ ਰੱਖ ਚੁੱਕੇ ਹਾਂ। ਬਹੁਤ ਸਾਰੇ ਜਿਹੜੇ ਮੀਡੀਆ ਹਾਊਸ ਹੈ, ਉੱਥੇ ਮੈਂ ਆਪਣੀ ਗੱਲ ਰੱਖ ਚੁੱਕਿਆ, ਗੱਲ ਸਾਰੀ ਉੱਥੇ ਕਲੀਅਰ ਹੈ। ਤੇ ਜਦੋਂ ਇਹ ਫੇਸਬੁੱਕ ਤੇ ਫੇਰ ਲਾਈਵ ਹੋ ਕੇ ਮੈਨੂੰ ਐਕਸਪੋਜ਼ ਕਰ ਰਿਹਾ ਹੈ, ਗਲਤ ਬੋਲ ਰਿਹਾ, ਗਲਤ ਬਿਆਨਬਾਜ਼ੀ ਕਰ ਰਿਹਾ, ਫੇਰ ਬੰਦੇ ਨੂੰ ਗੁੱਸਾ ਆਉਂਦਾ ਹੀ ਹੈ। ਤੇ ਉਹਨੂੰ ਇਸ ਤਰ੍ਹਾਂ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਤੂੰ ਆਪਣੇ ਕਾਗਜ਼ਾਂ ਦੀ ਲੜਾਈ ਜਿਹੜੀ ਹੈਗੀ ਹੈ ਉਹ ਲੜ, ਜਦ ਕਿ ਸਾਡੇ ਕੇਸ ਚੱਲਦੇ ਨੇ, 15-18 ਕੇਸ ਚੱਲਦੇ ਨੇ ਸਾਡੇ। ਤੂੰ ਆਪਣੀ ਕੋਰਟ ਦੇ ਵਿੱਚ ਪੱਖ ਰੱਖ, ਤੇਰਾ ਵਕੀਲ ਤੇਰੇ ਪੱਖ ਰੱਖੇ। ਤੂੰ ਸਾਨੂੰ ਇਹ ਪ੍ਰਵੋਕ ਕਰਦਾ ਹੈ, ਸਾਨੂੰ ਉਕਸਾਉਣਾ ਹੈ, ਤੇਰਾ ਇਹ ਗਲਤ ਕੰਮ ਹੈ, ਤੂੰ ਕਿਉਂ ਇਸ ਤਰੀਕੇ ਨਾਲ ਕਰਦਾ ਹੈ? ਇਹ ਸਾਰੀ ਜਿਹੜੀ ਕਾਰਵਾਈ ਹੈ ਕੋਰਟ ਦਾ ਮਾਮਲਾ ਹੈਗਾ, ਤੂੰ ਕੋਰਟ ਦੇ ਵਿੱਚ ਜਾ ਕੇ ਗੱਲ ਕਰ। ਸਾਨੂੰ ਉਕਸਾਉਣ ਦਾ ਮਤਲਬ ਜਿੱਥੇ ਤੇਰਾ ਜਿੱਥੇ ਤੇਰਾ ਬੋਰ ਹੈ ਤੂੰ ਉੱਥੇ ਜਾ, ਅਸੀਂ ਤੈਨੂੰ ਤੰਗ ਨਹੀਂ ਕਰਦੇ, ਤੂੰ ਸਾਨੂੰ ਤੰਗ ਪਰੇਸ਼ਾਨ ਕਰਦਾ।
ਇੱਕ ਉਹਨਾਂ ਨੇ ਦੋਸ਼ ਲਾਇਆ ਵੀ ਜਿਹੜਾ ਵੀ ਉਹਨਾਂ ਦੀ ਮਿਸਿਸ ਨੂੰ ਧੱਕਾ ਤੁਸੀਂ ਮਾਰਿਆ ਤੇ ਗਿਰ ਗਏ, ਬੇਹੋਸ਼ ਹੋ ਗਏ ਤੇ ਉਹਦੇ ਕਰਕੇ ਡੈਥ ਹੋਈ ਹੈ ਜੀ, ਇਹ 'ਚ ਕੀ ਸੱਚਾਈ ਹੈ?
ਜੀ ਬਿਲਕੁਲ ਇਹ ਬੇਬੁਨਿਆਦ ਹੈ, ਸਰਾਸਰ ਇਹ ਗੱਲ ਝੂਠ ਹੈ। ਉਸ ਵੇਲੇ ਪੁਲਿਸ ਪਾਰਟੀ SHO ਸਾਹਿਬ, 7-8 ਬੰਦੇ ਉਹਨਾਂ ਦੇ ਨਾਲ, 8-10 ਬੰਦੇ ਉਹਨਾਂ ਦੇ ਨਾਲ ਜਿਹੜੇ ਹੋਣਗੇ, ਤੇ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਕਿ ਆਹ ਕਿਆਰੀ ਉਹਨਾਂ ਦੀ ਹੈ, ਆਹ ਕਿਆਰੀ ਮੇਰੀ ਹੈ, ਮੇਰੀ ਕਿਆਰੀ ਵੱਲ ਮੂੰਹ ਕਰਕੇ ਅਸੀਂ ਖੜੇ ਹਾਂ। SHO ਸਾਹਿਬ ਸਾਰੇ ਜਿੰਨੇ ਵੀ ਮੇਰਾ ਰਿਸ਼ਤੇਦਾਰ ਵੀ ਖੜਾ ਹੈ, ਅਸੀਂ ਸਾਰੇ ਉਧਰ ਵੱਲ ਨੂੰ ਮੂੰਹ ਕਰਕੇ ਖੜੇ ਹਾਂ। ਉਹਦੀ ਵਾਈਫ ਪਿੱਛੇ ਖੜੀ ਖੜੀ ਗਿਰ ਗਈ। ਤੇ ਉਹ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੇ ਉਹਨਾਂ ਦੇ ਪੈਰ ਵੀ ਝੱਸੇ, ਹੱਥਾਂ ਦੀਆਂ ਤਲੀਆਂ ਮਲੀਆਂ, ਮੂੰਹ 'ਚ ਪਾਣੀ ਵੀ ਪਾਇਆ। ਉਹ ਤੋਂ ਬਾਅਦ ਇਹ ਚੱਕ ਕੇ ਇਹ ਹਸਪੀਟਲ ਉਹਨੂੰ ਲੈ ਗਏ। ਤੇ ਉਹ ਤੋਂ ਬਾਅਦ ਮੈਨੂੰ ਮੇਰੇ ਰਿਸ਼ਤੇਦਾਰ ਚੱਕ ਕੇ ਹਸਪੀਟਲ ਖੇੜੇ ਲੈ ਗਏ। ਉਹ ਤੋਂ ਪਹਿਲਾਂ ਅਸੀਂ ਜਾਂਦੇ ਜਾਂਦੇ ਥਾਣੇ ਇਹਨਾਂ ਦੇ ਖਿਲਾਫ ਜੋ ਇਹਨਾਂ ਨੇ ਕਾਰਵਾਈ ਕੀਤੀ, ਮੇਰੇ ਤੇ ਗੱਡੀ ਚੜਾਈ, ਮੈਨੂੰ ਦੋਨੇ ਜਣਿਆਂ ਨੇ ਰਲ ਕੇ ਮਾਰਨ, ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਤੇ ਗੱਡੀ ਚੜਾਈ। ਅਸੀਂ ਉਹ ਦਰਖਾਸਤ ਥਾਣੇ ਲਿਖਾ ਕੇ ਫਿਰ ਮੈਨੂੰ ਹਸਪੀਟਲ ਲੈ ਕੇ ਗਏ। ਤੇ ਮੇਰੇ ਖਿਲਾਫ ਜੋ ਇਹ ਕੁਝ ਬੋਲ ਰਹੇ ਨੇ ਉਹ ਸਰਾਸਰ ਝੂਠ ਹੈ, ਸਰਾਸਰ ਗਲਤ ਹੈ।
ਇਹ ਜੀ ਕੱਲ੍ਹ ਸਾਨੂੰ ਆਫਟਰਨੂਨ ਦੇ ਵਿੱਚ ਪੁਲਿਸ ਨੂੰ ਕੰਪਲੇਂਟ ਆਈ ਸੀ ਕਿ satwinder bugga ਤੇ ਜਿਹੜਾ ਉਹਦਾ ਬ੍ਰਦਰ ਹੈ davinderbholla, ਇਹਨਾਂ ਦੀ ਇਹਨਾਂ ਦੇ ਖੇਤਾਂ ਦੇ ਵਿੱਚ ਲੜਾਈ ਹੋ ਰਹੀ ਹੈ, ਤੇ ਜਿਸ 'ਤੇ SHO Badali ਵਾਲਾ ਸਿੰਘ, ਇੰਸਪੈਕਟਰ ਦਵਿੰਦਰ ਸਿੰਘ ਮੌਕੇ 'ਤੇ ਚਲੇ ਗਏ ਸੀ। SHO ਸਾਹਿਬ ਜਦੋਂ ਉੱਥੇ ਮੌਕੇ 'ਤੇ ਪਹੁੰਚੇ, ਦੋਵਾਂ ਧਿਰਾਂ ਉੱਥੇ ਮੌਜੂਦ ਸੀ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ satwinder bugga ਆਪਣੀ ਗੱਲਬਾਤ ਦੱਸਣ ਲੱਗਿਆ ਵੀ ਜੋ ਵੀ ਉਹਦਾ ਇਸ਼ੂ ਸੀ, ਤਾਂ ਉਹਨਾਂ ਦੀ ਮੌਕੇ 'ਤੇ ਖੜ੍ਹੇ 'ਤੇ ਹੀ davinderbholla ਦੀ ਵਾਈਫ ਅਮਰਜੀਤ ਕੌਰ ਜਿਹੜੇ ਉੱਥੇ ਪ੍ਰੈਜ਼ੈਂਟ ਸੀ, ਉਹਨਾਂ ਨੂੰ ਮੈਡੀਕਲ ਇਸ਼ੂ ਹੋਣ ਲੱਗ ਗਿਆ, ਦੰਦਲਾਂ ਪੈਣ ਲੱਗ ਗਈਆਂ, ਜਿੱਦਾਂ ਦੰਦਲਾਂ ਪੈਣ ਲੱਗ ਗਈਆਂ ਉਹਨਾਂ ਨੂੰ, ਤਾਂ ਉੱਥੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਤਲੀਆਂ ਵਗੈਰਾ ਰਗੜੀਆਂ, ਬਟ ਚਲੋ ਜੇ ਇੰਪਰੂਵਮੈਂਟ ਜਦੋਂ ਨਹੀਂ ਹੋਈ, ਉਹਨਾਂ ਨੂੰ ਸਿਵਲ ਹਸਪਤਾਲ ਖੇੜਾ ਲੈ ਕੇ ਜਾਇਆ ਗਿਆ। ਸਿਵਲ ਹਸਪਤਾਲ ਖੇੜਾ ਦੇ ਵਿੱਚ MLR ਕੱਟੀ ਗਈ davinderbholla ਜੀ ਦੀ, ਅਤੇ ਜਿਹੜੇ ਉਹਨਾਂ ਦੇ ਵਾਈਫ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਾਸਤੇ, ਜਿੱਥੋਂ ਅੱਗੇ ਉਹਨਾਂ ਨੂੰ ਫਰਦਰ GMCH 32 Chandigarh ਵਿੱਚ ਰੈਫਰ ਕਰ ਦਿੱਤਾ ਗਿਆ। ਅਤੇ ਜਦੋਂ ਫਤਿਹਗੜ੍ਹ ਤੋਂ 32 ਜਾ ਰਹੇ ਸੀਗੇ ਤਾਂ ਔਨ the ਵੇ ਅਮਰਜੀਤ ਕੌਰ ਦੀ ਡੈਥ ਹੋ ਗਈ, ਜਿਸ ਤੋਂ ਬਾਅਦ ਉਹ ਮਿਡਵੇ ਤੋਂ ਹੀ ਸਿਵਲ ਹਸਪੀਟਲ ਖੇੜਾ ਦੇ ਵਿੱਚ ਡੈੱਡ ਬੋਡੀ ਨੂੰ ਲੈ ਕੇ ਆਪਣੇ ਵਾਈਫ ਦੀ ਅਮਰਜੀਤ ਕੌਰ ਦੀ davinderbholla civil ਹਸਪਤਾਲ ਖੇੜਾ ਆ ਗਏ।
ਦਵਿੰਦਰ ਭੋਲਾ ਨੇ ਐਲੀਗੇਸ਼ਨ ਵੀ ਲਾਇਆ ਵੀ ਕਹਿੰਦਾ ਵੀ ਮੇਰੇ ਜਿਹੜੀ MLR ਪਹਿਲਾਂ ਤੋਂ ਕੱਟੀ ਨਹੀਂ ਜਾ ਰਹੀ ਸੀਗੀ, ਇਸ ਕਰਕੇ ਮੈਨੂੰ ਬੜਾ ਪਰੇਸ਼ਾਨ ਕੀਤਾ ਗਿਆ। ਤੇ ਪੁਲਿਸ ਵੀ ਉਹਨੇ ਐਲੀਗੇਸ਼ਨ ਲਾਇਆ ਵੀ ਪੁਲਿਸ ਵੀ ਉਹਨਾਂ ਨਾਲ ਜਿਹੜਾ satwinder bugga ਦੀ ਕਿਤੇ ਨਾ ਕਿਤੇ ਮਦਦ ਕਰ ਰਹੀ ਹੈ।
ਦੇਖੋ ਜੀ, ਜਦੋਂ ਲੜਾਈ ਦੀ ਸਾਨੂੰ ਸੂਚਨਾ ਮਿਲੀ ਹੈ, ਤੁਰੰਤ ਅਸੀਂ ਉੱਥੇ ਚਲੇ ਗਏ। ਉਸ ਤੋਂ ਬਾਅਦ ਜਾਣ ਤੋਂ ਥੋੜ੍ਹੇ ਚਿਰ ਦੇ ਵਿੱਚ ਹੀ ਜਿਹੜੇ ਮਤਲਬ ਜਦੋਂ SHO ਸਾਹਿਬ ਉੱਥੇ ਖੜ੍ਹੇ ਸੀ, ਉਦੋਂ ਕੋਈ ਲੜਾਈ ਝਗੜਾ ਨਹੀਂ ਹੋਇਆ ਉਹਨਾਂ ਦਾ ਆਪਸ ਦੇ ਵਿੱਚ। ਖੜ੍ਹਿਆਂ ਤੋਂ ਹੀ ਉਹਨਾਂ ਦੇ ਵਾਈਫ ਨੂੰ ਮੈਡੀਕਲ ਇਸ਼ੂ ਆ ਗਿਆ, ਜਿੱਥੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ। ਤਾਂ ਕੋਈ ਫੇਵਰਿਜ਼ਮ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਅਤੇ ਸਗੋਂ ਮਦਦ ਕਰਨ ਦੀ ਕੋਸ਼ਿਸ਼ ਹੀ ਕੀਤੀ ਹੈ ਜਿੰਨੀ ਅਸੀਂ ਉਹਨਾਂ ਦੀ ਕੀਤੀ ਹੈ। ਜਿਹੜੀ ਉਹਨਾਂ ਦੇ ਵਾਈਫ ਦੀ ਹੈਲਪ ਮੈਡੀਕਲ ਕੰਡੀਸ਼ਨ ਸੀਗੀ ਉਸ ਟਾਈਮ 'ਤੇ, ਜਿੰਨੀ ਅਸੀਂ ਮਦਦ ਕਰ ਸਕਦੇ ਸੀ, ਅਸੀਂ ਉਹਨਾਂ ਦੀ ਮਦਦ ਕੀਤੀ।
ਫਿਲਹਾਲ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਹਜੇ ਜੀ ਸਾਡੇ ਕੋਲ ਸਟੇਟਮੈਂਟ ਆਈ ਹੈ ਦਵਿੰਦਰ ਭੋਲਾ ਜੀ ਦੀ ਥੋੜ੍ਹੀ ਦੇਰ ਪਹਿਲਾਂ ਹੀ, ਅਤੇ ਪੋਸਟਮਾਰਟਮ ਦੀ ਰਿਪੋਰਟ ਆ ਜਾਏਗੀ। ਪੋਸਟਮਾਰਟਮ ਦੀ ਰਿਪੋਰਟ ਦੇ ਅਨੁਸਾਰ ਜੋ ਜੋ ਵੀ ਉਹਦੇ ਵਿੱਚ ਸੱਟਾਂ ਆਉਣਗੀਆਂ ਜਾਂ ਜੋ ਵੀ ਕੋਜ਼ ਆਫ ਡੈਥ ਆਏਗਾ ਜਾਂ ਜੋ ਵੀ ਰਿਪੋਰਟ ਆਏਗੀ, ਉਸ ਅਨੁਸਾਰ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਮੁੱਢਲੀ ਪੜਤਾਲ 'ਚ ਸਾਹਮਣੇ ਆਇਆ, ਉਹਨੇ ਬਿਆਨ ਦੇ ਵਿੱਚ ਕੀ ਲਿਖਵਾਇਆ, ਕੀ ਐਲੀਗੇਸ਼ਨ ਸੀ, ਕਿਸ ਕਰਕੇ ਵਿਵਾਦ ਹੋਇਆ, ਲੜਾਈ ਹੋਈ?
ਜੋ ਉਹਨਾਂ ਨੇ ਦੱਸਿਆ ਜੀ ਆਪਦੇ ਬਿਆਨਾਂ ਦੇ ਵਿੱਚ ਇਹੀ ਹੈ, ਇਹਨਾਂ ਦਾ ਪਹਿਲਾਂ ਵੀ ਜ਼ਮੀਨ ਨੂੰ ਲੈ ਕੇ ਆਪਸ 'ਚ ਭਰਾਵਾਂ ਦਾ ਵਿਵਾਦ ਚੱਲਦਾ ਸੀ। ਇਸੇ ਵਿਵਾਦ ਨੂੰ ਲੈ ਕੇ ਪਹਿਲਾਂ ਵੀ ਝਗੜਾ ਹੋਇਆ ਸੀ। ਪਹਿਲਾਂ ਵੀ ਇਹਨਾਂ ਦੇ ਉੱਤੇ ਕ੍ਰੋਸ FIR ਇੱਕ ਰਜਿਸਟਰ ਹੋਈ ਵੀ ਹੈ ਇਹਨਾਂ ਦੀ ਆਪਸ ਦੇ ਵਿੱਚ, ਅਤੇ ਸੇਮ ਹੀ ਜ਼ਮੀਨ ਨੂੰ ਲੈ ਕੇ ਹੀ ਇਹਨਾਂ ਦਾ ਕੱਲ੍ਹ ਵੀ ਵਿਵਾਦ ਹੋਇਆ ਸੀ।
ਕੋਈ ਹਜੇ ਗ੍ਰਿਫਤਾਰੀ ਜਾਂ ਕੋਈ ਗੱਲਬਾਤ?
ਨਹੀਂ ਜੀ, ਹਜੇ ਅਸੀਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਕਰ ਰਹੇ ਹਾਂ। ਪੋਸਟਮਾਰਟਮ ਦੀ ਸਾਡੇ ਕੋਲ ਰਿਪੋਰਟ ਆਉਂਦੀ ਹੈ ਤਾਂ ਅਕੋਰਡਿੰਗਲੀ ਜੋ ਉਹਦੇ ਵਿੱਚ ਇੰਜਰੀਜ਼ ਆਉਣਗੀਆਂ ਜਾਂ ਕੋਜ਼ ਆਫ ਡੈਥ ਆਏਗੀ, ਤਾਂ ਅਸੀਂ ਉਹਦੇ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਪਤਾ ਲੱਗਿਆ satwinder bugga ਵੀ ਕਿਤੇ ਦਾਖਲ ਸੀ ਹਸਪਤਾਲ 'ਚ?
ਜੀ, ਸਤਵਿੰਦਰ ਬੁੱਗੇ ਵੱਲੋਂ ਵੀ MLR, satwinder bugga ਦੀ ਵੀ MLR ਹੈਗੀ ਹੈ ਅਤੇ ਦਵਿੰਦਰ ਬੁੱਗਾ ਦੀ ਵੀ MLR ਹੈਗੀ ਹੈ, ਬਟ ਜਿਹੜੀ ਉਹਨਾਂ ਦੀ ਸਤਵਿੰਦਰ ਬੁੱਗੇ ਦੀ ਹਜੇ ਸਟੇਟਮੈਂਟ ਨਹੀਂ ਹੋ ਪਾਈ ਹੈ ਕਿਉਂਕਿ ਉਹ ਮਿਲੇ ਨਹੀਂ, ਅਤੇ ਜਦੋਂ ਉਹਨਾਂ ਦੀ ਸਟੇਟਮੈਂਟ ਹੋਏਗੀ ਤਾਂ ਉਸ 'ਤੇ ਵੀ ਅਕੋਰਡਿੰਗਲੀ ਅਸੀਂ ਪ੍ਰੋਸੀਡ ਕਰਾਂਗੇ।